ਕਿ ਤੋ ਜੀ ਪਟਿਆਲੇ ਵਾਲੇ 200 ਰੁਪਏ ਟੈਕਸੀ ਰੋਡ ਲੱਗਾ ਜੀ ਈ ਕੇ ਸਰਕਾਰੀ ਪ੍ਰਾਪਰਟੀ ਨਹੀਂ ਹੈ ਕਰ ਪਰ ਮਾਰਾ ਜ ਚੰਗੀ ਗੱਲ ਨਹੀਂ ਹੈ ਗਈ ਜੀ ਤਾਂ ਕਿ ਨਹੀਂ ਫਿਰ ਉਧਰੋਂ ਲੰਘ ਜਾ ਮਾਰੇ ਬਾਰਡਰ ਵੀ ਬੰਦ ਕੀਤੇ ਹੋਏ ਨੇ ਕਿੱਧਰ ਨੂੰ ਜਾਈਏ ਡਰਾਈਵਰ ਬੰਦਾ ਕੀ ਕਰੇ ਪੈਸਿਆਂ ਦਾ ਕੋਈ ਚੱਕਰ ਨਹੀਂ ਪਰ ਮਹਾਰਾਜ ਗੱਲ ਸਹੀ ਨਹੀਂ ਹੈਗੀ ਦੇਓ ਯਾਰ ਪੈਸੇ ਭਾਜੀ ਯਾਰ ਆਪਣੀ ਬਈ ਸ਼ਹਿਰ ਦੀ ਗੱਡੀਆਂ ਭਾਜੀ ਯਾਰ ਨਹੀਂ ਤੂੰ ਤੇ ਤੁਸੀਂ ਦੇ ਕੇ ਲੈ ਲਾ ਮੈਨੂੰ ਐਂ ਦੱਸੋ ਇਹ ਲੋਕਲ ਭਾਜੀ ਤੁਹਾਨੂੰ ਪਰਚੀ ਤਾਂ ਦਿਓ ਫਿਰ ਕੋਈ ਪਰਚੀ ਨਹੀਂ ਇਹ ਲੋਕਲ ਬੰਦੇ ਟੈਕਸ ਕਰ ਰਹੇ ਹੋਰ ਕੀ ਭਾਜੀ ਨਹੀਂ ਲਾ ਲਾ ਯਾਰ ਬਸ ਬਾਫੇ ਠੀਕ ਹੈ ਗੱਲ ਹੀ ਖਤਮ ਨਹੀਂ ਲਾ ਲਾ ਬਸ ਗੱਲ ਹੀ ਖਤਮ ਫੇ ਗੱਲ ਖਤਮ ਕਰ ਰੱਖੋ ਜਿੱਤੋ ਜੀ ਪਟਿਆਲੀਆਂ ਭਾਜੀ 200 ਰੁਪਏ ਟੈਕਸੀ ਰੋਡ ਲੱਗਾ ਜੀ ਪੁਲ ਦੀ ਪਰਚੀ ਹੈ ਜੀ ਸਾਡੇ ਪਿੰਡ ਦੀ ਪ੍ਰਾਪਰਟੀ ਹੈ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ ਦੇਖੀ ਲੱਗਦਾ ਸਾਰਾ ਕੰਮ ਅਲਾਇਆ ਨਾ ਇਹ ਫੋਟੋ ਆਏ ਫਿਲਮੇ ਰਿਹਾ ਨੇ ਲਈਏ ਹੋ ਲੈ ਰਿਹਾ ਹਾਂ ਜੀ ਦੱਸੋ ਮਹਾਰਾਜ ਪਰਚੀ ਜੀ 2 ਰੁਪਏ ਪਰਚੀ ਹੈ ਜੀ ਪੰਚਾਇਤ ਨੇ ਲਈ ਹੈ ਮਹਾਰਾਜ ਦਾ ਰੋਜ਼ ਨਿਕਲ ਨਾ ਆਉਂਦਾ ਅੱਜ ਸ਼ਾਮ ਤੋਂ ਲੱਗੀ ਭਾਈ ਜੀ 5 ਵਜੇ ਤੋਂ ਨਹੀਂ ਕਿੰਨੇ ਘੰਟੇ ਤੱਕ ਲੱਗੋਗੇ ਜੀ ਇਹ ਵੇਕ ਮਤਲਬ ਚੱਲ ਚੱਲ ਹੀ ਰਹੀ ਹੈ ਉਹ ਜਸਤ ਮਹਾਰਾ ਜਿੰਦ ਦੋ ਸੜਦੀ ਉੱਥੇ ਯਾਰ ਪਾਸ ਵਾਲੇ ਨੇ ਦੋ ਦਿਨ ਦੋ ਦਿਨ ਕੱਲ ਮਾਫ ਕਰੋ ਮਾਫ ਕਰੋ ਨਹੀਂ ਜਾਓ ਆਪਣਾ ਜੇ ਭਾਈ ਸਾਹਿਬ ਪੰਚਾਇਤ ਨਾਲ ਲਾ ਲਾ ਆਪਣੇ ਇਲਾਕੇ ਦੇ ਬੰਦਾਂ ਨਾਲ ਆਏ ਕਰੋਗੇ ਬੈਠ ਬਣੂਗੇ ਯਾਰ ਦੋ ਕਿਲੇ 10 ਕਿਲੋਮੀਟਰ ਤੇ 5 ਕਿਲੋਮੀਟਰ ਦੇ ਏਰੀਆ ਚੱਲਦਾ ਵੀ ਇੱਥੇ ਜ਼ਿਆਦਾ ਨਹੀਂ ਹੈ ਪਰ ਮਹਾਰਾ ਜਿਲ੍ਹਾ ਦਾ ਪਟਿਆਲਾ ਹੀ ਲੱਗਦਾ ਹੈ ਇਹ ਜਿਲ੍ਹਾ ਵੀ ਅੰਬਾਲਾ ਲੱਗਦਾ ਇਹਨੂੰ ਮਾਫ ਕਰ ਲਓ ਬੰਦਾ ਕਰ ਲਓ ਕੀ ਗੱਲ ਬਣੀ ਮਹਾਰਾ ਜੀ ਯਾਰ ਮਰੋਂ ਮਰਾਂ ਯਾਰ ਆ ਜਾਓ ਪੰਚਾਇਤ ਨਾਲ ਗੱਲ ਕਰ ਲੇ ਭਾਈ ਮੈਂ ਆਪ ਡਰਾਈਵਰ ਆ ਯਾਰ ਇੱਕੋ ਗੱਲ ਥੋੜੀ ਆ ਯਾਰ ਮੈਂ ਕਿੱਥੋਂ ਦਊਗਾ ਯਾਰ ਪਰਚੀ ਕਿਹੜੀ ਦੇ ਰਹੇ ਹੋ ਤੁਸੀਂ ਦੇ ਰਹੇ ਹੋ ਪਰਚੀ ਕੋਈ ਪਰਚੀ ਤਾਂ ਪਿੰਡ ਦੇ ਨੇੜੇ ਲਾਈ ਹੋਈ ਅਸੀਂ ਨਹੀਂ ਤੁਸੀਂ ਰਜਿਸਟਰ ਪਰਚੀ ਦੇ ਰਹੇ ਹੋ ਭਾਜੀ ਮੈਂ ਵੀ ਤਾਂ ਮਾਲ ਦਨ ਗੱਲ ਸੁਣੋ ਇੱਕ ਮਿੰਟ ਪਿੰਡ ਦੇ ਨੇੜੇ ਲਾਈ ਹੋਈ ਹੈ ਜੇ ਲਾਣੀ ਹੁੰਦੇ ਗੁੰਡਾ ਪਾਲਤ ਕਟੈਕਸ ਲੰਝੇ ਹੁੰਦੇ ਇਹ ਤਾਂ ਪੰਚਾਇਤ ਸਾਹਿਬ ਨੇ ਭਾਜੀ ਮੈਂ ਵੀ ਤਾਂ ਮਾਲ ਕੋਲ ਨੂੰ ਦਿਖਾਣੀ ਹੈ ਪਰਚੀ ਮਾਲ ਕੋਲ ਨੂੰ ਦਿਖਾਗੇ ਲਿਆ Google Pay ਕਰ ਕਰ Google Pay ਮਾਲ ਕਿਉਂ ਦਿਖਾ ਲਈਓ ਇਧਰ ਆ ਅਗਰ ਇਹਨੇ ਦੇ ਨੰਬਰ ਬੁੱਕਲ ਤੇ ਕਰੇਗਾ ਮਾਲਕ ਨੂੰ ਦਿਖਾ ਦੇਗਾ ਕਰ ਕੋਕਰ ਕਰ ਕੋਕਰ ਕਰ ਨਹੀਂ ਯਾਰ ਬ੍ਰੇਕ ਆਏ ਸੀ ਯਾਰ ਮੱਥਾ ਡਾਮ ਨਾ ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ ਹਾਂ ਚੰਗੀ ਨਹੀਂ ਫਿਰ ਉਧਰ ਲੰਘ ਜਾ ਮਹਾਰਾਜ ਬਾਰਡਰ ਹੀ ਬੰਦ ਕੀਤੇ ਹੋਏ ਨੇ ਕਿੱਧਰ ਨੂੰ ਜਾਈਏ ਡਰਾਈਵਰ ਬੰਦਾ ਕੀ ਕਰੇ ਇਹ ਤਾਂ ਤੋੜਤਾ ਦੇ ਇਹ ਤਾਂ ਜੁਮਾ ਅਸੀਂ ਤੋੜਿਆ ਮਹਾਰਾਜ ਬੇਹੀ ਨਹੀਂ ਤੋੜਿਆ ਯਾਰ ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਾਓ ਪੈਸਿਆਂ ਦਾ ਕੋਈ ਚੱਕਰ ਨਹੀਂ ਪਰ ਮਹਾਰਾਜ ਗੱਲ ਸਹੀ ਨਹੀਂ ਹੈਗੀ ਦਿਓ ਯਾਰ ਪੈਸੇ ਭਾਜੀ ਉਹ ਵੀ ਗੱਲ ਨਹੀਂ ਸਹੀ ਪੁਰਾਣੀ ਭਾਜੀ ਯਾਰ ਆਪਣੀ ਵਾਂਗ ਫੈਰ ਦੀ ਗੱਡੀ ਆ ਭਾਜੀ ਯਾਰ ਨਹੀਂ ਤੂੰ ਦੇ ਤੂੰ ਦੇ ਕੇ ਲੈ ਮੈਨੂੰ ਐ ਦੱਸੋ ਇਹ ਲੋਕਲ ਭਾਜੀ ਤੁਹਾਨੂੰ ਪਰਚੀ ਤਾਂ ਦਿਓ ਫਿਰ ਕੋਈ ਪਰਚੀ ਨਹੀਂ ਹਰ ਇਹ ਲੋਕ ਗੱਲ ਬਣਾ ਲਾਂਗੇ ਰੋਕਲ ਪਰਚੀ ਕਰ ਦਿਓ ਪਰਚੀ ਤਾਂ ਦਿਓ ਸਾਨੂੰ ਹੁੰਦੇ ਟੈਕਸ ਕਰ ਰਹੇ ਮੈਂ ਹੋਰ ਕੀ ਭਾਜੀ ਹੁੰਦੀ ਲਾ ਲੈ ਯਾਰ ਬਸ ਬਾਫੇ ਠੀਕ ਹੈ ਗੱਲ ਹੀ ਖਤਮਾ ਹੁੰਦੀ ਲਾ ਲੈ ਬਸ ਬਾ ਗੱਲ ਹੀ ਖਤਮਾ ਫੇ ਗੱਲ ਖਤਮ ਹੈ ਬਿਹਾਰ ਚ ਦਿੰਦੇ ਨਹੀਂ ਹੈਗੇ ਬਿਹਾਰ ਕੌਣ ਦਿੰਦਾ ਮਹਾਰਾਜ ਅਲੱਲਾ ਜਿੱਨੇ ਆਏ